ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ 27 ਸਤੰਬਰ ਦੇ ਮੌਸਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅੱਜ ਮੌਸਮ ਕਿਵੇਂ ਰਹੇਗਾ 27 ਤਰੀਕ ਸਵੇਰ ਤੋਂ ਲੈ ਕੇ ਸ਼ਾਮ ਦੇ ਦਰਮਿਆਨ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਇਹਦੇ ਵਿੱਚ ਪੰਜਾਬ ਦਾ ਮੌਸਮ ਫਿਲਹਾਲ ਠੀਕ ਠਾਕ ਬਣਿਆ ਹੋਇਆ। ਰਾਤ ਇੱਕ ਪੱਛਮੀ ਸਿਸਟਮ ਪਹੁੰਚਿਆ ਸੀ, ਜਿਹੜਾ ਕਿ ਪੰਜਾਬ ਦੇ ਮਾਝੇ ਦੇ ਕੁਝ ਸਰਹੱਦੀ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਅੱਗੇ ਨਿਕਲਿਆ, ਕਿਉਂਕਿ ਹਾਲੇ ਜਿਹੜੇ ਪੱਛਮੀ ਸਿਸਟਮ ਪਹੁੰਚ ਰਹੇ ਨੇ ਉਹਨਾਂ ਦਾ ਪ੍ਰਭਾਵ ਆ ਜਿਹੜਾ ਮੈਦਾਨੀ ਖੇਤਰਾਂ ਵਿੱਚ ਘੱਟ ਹੈ, ਕਿਉਂਕਿ ਜਦੋਂ ਗਰਮੀਆਂ ਦਾ ਸੀਜ਼ਨ ਹੁੰਦਾ ਤਾਂ ਜਿਹੜੇ ਪੱਛਮੀ ਸਿਸਟਮ ਨੇ ਲਗਭਗ ਇਹ ਜਿਹੜਾ ਜੰਮੂ ਤੋਂ ਵੀ ਉਤਲਾ ਹਿੱਸਾ ਹੈ, ਜਿਵੇਂ ਸਕਰੀਨ 'ਤੇ ਦੇਖੋ ਤਾਂ ਇਸ ਤਰ੍ਹਾਂ ਉਹ ਅੱਗੇ ਨਿਕਲਦੇ ਰਹੇ, ਉਹਨਾਂ ਦਾ ਰੂਟ ਹੁੰਦਾ। ਪਰ ਜਿਉਂ-ਜਿਉਂ ਹੁਣ ਸਰਦੀਆਂ ਦੀ ਰੁੱਤ ਆਵੇਗੀ, ਇਹ ਜਿਹੜੇ ਸਿਸਟਮ ਨੇ ਪਹਾੜੀ ਖੇਤਰਾਂ ਵੱਲ ਆਉਣਗੇ ਅਤੇ ਹੋਰ ਜਦੋਂ ਲਗਭਗ ਕਹਿ ਦਈਏ ਵੀ ਨਵੰਬਰ, ਦਸੰਬਰ, ਜਨਵਰੀ, ਫਰਵਰੀ ਦਾ ਸਮਾਂ ਹੋਵੇਗਾ ਤਾਂ ਇਹ ਸਿੱਧਾ ਮੈਦਾਨੀ ਖੇਤਰਾਂ ਦੇ ਉੱਪਰ ਦੀ ਗੁਜ਼ਰਨਗੇ। ਅਤੇ ਫਿਰ ਇਹ ਸਰਦੀਆਂ ਵਿੱਚ ਥੋੜ੍ਹਾ ਜਿਹਾ ਕਹਿ ਦਈਏ ਵੀ ਦੱਖਣ ਵੱਲ ਨੂੰ ਹੁੰਦੇ ਨੇ ਅਤੇ ਜਦੋਂ ਗਰਮੀਆਂ ਦਾ ਸੀਜ਼ਨ ਹੁੰਦਾ ਹੈ ਤਾਂ ਇਹ ਉੱਪਰ ਉੱਤਰੀ ਪਹਾੜੀ ਖੇਤਰਾਂ ਤੋਂ ਉੱਪਰ ਨਿਕਲ ਜਾਂਦੇ ਨੇ, ਇਹਨਾਂ ਦਾ ਰੂਟ ਬਦਲਦਾ ਰਹਿੰਦਾ ਹੈ। ਸੋ ਇਸੇ ਕਰਕੇ ਹੁਣ ਜਿਹੜੇ ਪੱਛਮੀ ਸਿਸਟਮ ਆਉਣਗੇ ਲਗਭਗ ਸਤੰਬਰ 'ਚ ਕਹਿ ਦਈਏ ਜਾਂ ਫਿਰ ਅਕਤੂਬਰ ਦੇ ਮਹੀਨੇ ਦੇ ਵਿੱਚ, ਉਹਨਾਂ ਦਾ ਪ੍ਰਭਾਵ ਜਿਹੜਾ ਪੰਜਾਬ ਉੱਪਰ ਥੋੜ੍ਹਾ ਬਹੁਤ ਦੇਖਣ ਨੂੰ ਮਿਲਿਆ ਕਰੇਗਾ। ਜਿਹੜੇ ਤਕੜੇ ਸਿਸਟਮ ਹੋਣਗੇ ਉਹਨਾਂ ਦਾ ਪ੍ਰਭਾਵ ਪਊਗਾ, ਪਰ ਹਲਕਿਆਂ ਦਾ ਘੱਟ ਰਹੇਗਾ। ਤਾਂ ਉਸੇ ਤਰ੍ਹਾਂ ਹੁਣ ਸਕਰੀਨ 'ਤੇ ਦੇਖੀਏ ਤਾਂ ਇੱਕ ਹਲਕੇ ਦਰਮਿਆਨੇ ਪੱਧਰ ਦਾ ਸਿਸਟਮ ਪਹੁੰਚਿਆ ਹੋਇਆ, ਜਿਹੜਾ ਪਹਾੜੀ ਖੇਤਰਾਂ ਵਿੱਚ ਪਹੁੰਚ ਚੁੱਕਿਆ। ਅਤੇ ਇਹਦਾ ਪੰਜਾਬ ਦੇ ਉੱਪਰ ਅਸਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਜਿਹੜੇ ਉੱਤਰੀ ਪੱਛਮੀ ਖੇਤਰ ਹੋਣਗੇ, ਕੁਝ ਉੱਤਰੀ ਅਤੇ ਕੁਝ ਉੱਤਰ ਪੱਛਮੀ ਖੇਤਰ, ਜਿਵੇਂ ਕੁਝ ਭਾਗ ਹੋ ਗਏ ਗੁਰਦਾਸਪੁਰ ਦੇ ਜਾਂ ਇੱਕ ਦੋ ਅੰਮ੍ਰਿਤਸਰ ਦੇ ਇਲਾਕੇ, ਪਠਾਨਕੋਟ ਦੇ ਹੋ ਗਏ, ਥੋੜ੍ਹੇ ਬਹੁਤ ਹਿੱਸੇ ਦੇ ਵਿੱਚ ਹੁਸ਼ਿਆਰਪੁਰ ਦੇ ਆ ਸਕਦੇ ਨੇ। ਸੋ ਇਹਨਾਂ ਖੇਤਰਾਂ ਵਿੱਚ ਇਹ ਸਿਸਟਮ ਦਾ ਜਿਹੜਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਬਾਕੀ ਇਹ ਸਿਸਟਮ ਜਿਹੜੇ ਟੁੱਟਵੇਂ ਅੰਸ਼ ਹੋਣਗੇ, ਜਿਹੜੇ ਬੱਦਲੀ ਅੰਸ਼, ਉਹ ਪੰਜਾਬ ਦੇ ਕੁਝ ਮਾਝੇ ਦੇ ਹੋਰ ਖੇਤਰ ਨਾਲ ਲੱਗਦੇ ਦੁਆਬੇ ਦੇ ਇਲਾਕਿਆਂ ਉੱਪਰ ਦੀ ਛੋਟੇ ਮੋਟੇ ਰੂਪ ਵਿੱਚ ਗੁਜ਼ਰ ਸਕਦੇ ਨੇ, ਜਿਨ੍ਹਾਂ ਨਾਲ ਅੱਜ ਦਿਨ ਦੇ ਵੇਲੇ ਇਹਨਾਂ ਖੇਤਰਾਂ ਵਿੱਚ ਛੋਟੀ ਮੋਟੀਆਂ ਕਾਰਵਾਈਆਂ ਹੋਣ ਦੀ ਸੰਭਾਵਨਾ ਬਣ ਸਕਦੀ ਹੈ, ਪਰ ਜ਼ਿਆਦਾ ਵੱਡੀ ਤਕੜੀ ਸੰਭਾਵਨਾ ਨਹੀਂ ਹੈ। ਅਤੇ ਬਾਕੀ ਪੂਰਬੀ ਪਾਸਿਓਂ ਵੀ ਥੋੜ੍ਹੇ ਬਹੁਤ ਜਿਹੜੇ ਬੱਦਲੀ ਸਿਸਟਮ ਨੇ ਅੱਜ ਆਪਾਂ ਨੂੰ ਦਿਨ ਦੇ ਵੇਲੇ ਸਵੇਰ ਤੋਂ ਸ਼ਾਮ ਦਰਮਿਆਨ ਪੂਰਬੀ ਖੇਤਰਾਂ ਨੂੰ ਪ੍ਰਭਾਵਿਤ ਕਰਦੇ ਹੋਏ ਦੇਖਣ ਨੂੰ ਮਿਲ ਸਕਦੇ ਨੇ। ਪੰਜਾਬ ਦਾ ਜਿਹੜਾ ਪੂਰਬੀ ਇਲਾਕਾ ਪੈ ਜਾਂਦਾ ਹੈ, ਉਸ ਹਿੱਸਿਆਂ ਦੇ ਵਿੱਚ ਆਪਾਂ ਨੂੰ ਛੋਟੇ ਮੋਟੀਆਂ ਮੌਸਮੀ ਕਾਰਵਾਈਆਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਅਤੇ ਉਸ ਦੇ ਬਾਅਦ ਬਾਕੀ ਹਿੱਸਿਆਂ ਦਾ ਮੌਸਮ, ਦੱਖਣ ਪੱਛਮੀ ਹਿੱਸਾ ਹੋ ਗਿਆ ਪੰਜਾਬ ਦਾ, ਇਹ ਠੀਕ ਠਾਕ ਹੀ ਰਹੇਗਾ। ਜ਼ਿਆਦਾ ਵੱਡੀ ਤਕੜੀਆਂ ਕਾਰਵਾਈਆਂ ਨਹੀਂ ਹੋਣਗੀਆਂ, ਪੈਚੀ ਰੂਪ ਵਿੱਚ ਛੋਟੇ ਮੋਟੀਆਂ ਕਾਰਵਾਈਆਂ ਹੋਣਗੀਆਂ ਅੱਜ।